ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਅਤੇ ਸ਼ਹਿਰ ਦੀ ਸਫਾਈ ਵਿਵਸਥਾ ਨੂੰ ਸਹੀ ਰੱਖਣ ਦੇ ਲਈ ਨਗਰ ਨਿਗਮ ਵੱਲੋਂ ਤਾਇਨਾਤ ਕੀਤੇ ਗਏ ਸਫਾਈ ਮਜ਼ਦੂਰ ਡਰਾਈਵਰਾਂ ਵੱਲੋਂ ਅੱਜ ਕੰਮ ਛੱਡ ਹੜਤਾਲ ਕਰ ਦਿੱਤੀ ਗਈ ਅਤੇ ਪਠਾਨਕੋਟ ਡਲਹੌਜ਼ੀ ਰੋਡ ਦੇ ਉੱਪਰ ਬਣੇ ਯਾਰਡ ਦੇ ਬਾਹਰ ਆਪਣੀਆਂ ਕੂੜਾ ਸੁੱਟਣ ਵਾਲੀਆਂ ਗੱਡੀਆਂ, ਰਿਕਸ਼ੇ ਖੜੇ ਕਰ ਦਿੱਤੇ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਦੇ ਖਿਲਾਫ ਰੋਸ ਜਤਾਉਣ ਲੱਗੇ, ਜਿਸ ਦੇ ਵਿੱਚ ਉਹਨਾਂ ਦੀ ਮੁੱਖ ਮੰਗ ਸੀ ਕਿ ਕੂੜਾ ਸੁੱਟਣ ਦੇ ਲਈ ਜੋ ਜਗ੍ਹਾ ਨਗਰ ਨਿਗਮ ਨੇ ਨਿਰਧਾਰਿਤ ਕੀਤੀ ਹੈ, ਉਹ ਘੱਟ ਪੈ ਰਹੀ ਹੈ ਤੇ ਉਹਨਾਂ ਨੂੰ ਕੂੜਾ ਸੁੱਟਣ ਲਈ ਜਗ੍ਹਾ ਮੁਹੱਈਆ ਕਰਵਾਈ ਜਾਵੇ। ਨਾਲ ਹੀ ਕੂੜੇ ਨੂੰ ਇਕੱਠਾ ਕਰਨ ਦੇ ਲਈ ਜੋ ਜੇਸੀਬੀ ਲਗਾਈ ਗਈ ਸੀ, ਉਹ ਵੀ ਖਰਾਬ ਹੋ ਚੁੱਕੀ ਹੈ, ਜਿਸ ਦੇ ਕਾਰਨ ਉਹਨਾਂ ਨੂੰ ਖੁਦ ਹੀ ਜਦੋਜਹਿਦ ਕਰਨੀ ਪੈਂਦੀ ਹੈ। ਇਸ ਤੋਂ ਇਲਾਵਾ ਕੁਝ ਚਹੇਤੇ ਮੁਲਾਜ਼ਮ ਸਫਾਈ ਕੰਮ ਤੇ ਨਹੀਂ ਆਉਂਦੇ ਅਤੇ ਦਫ਼ਤਰ ਬੈਠ ਕੇ ਹੀ ਹਾਜ਼ਰੀਆਂ ਲਗਵਾ ਰਹੇ ਹਨ। ਇਹੀ ਨਹੀਂ, ਹੋਰ ਵੀ ਕਈ ਮੰਗਾਂ ਸਨ, ਜਿਸ ਨੂੰ ਲੈ ਕੇ ਉਹਨਾਂ ਨੇ ਕਰੀਬ 5 ਘੰਟੇ ਲਗਾਤਾਰ ਕੰਮ ਛੱਡ ਹੜਤਾਲ ਕੀਤੀ, ਜਿਸ ਤੋਂ ਬਾਅਦ ਨਗਰ ਨਿਗਮ ਦੀਆਂ ਅੱਖਾਂ ਖੁੱਲੀਆਂ ਅਤੇ ਮੌਕੇ ਤੇ ਪੁੱਜੇ ਨਗਰ ਨਿਗਮ ਦੇ ਸੈਨੇਟਰੀ ਇੰਸਪੈਕਟਰ ਅਫਸਰ, ਜਿਨ੍ਹਾਂ ਵੱਲੋਂ ਸਫਾਈ ਡਰਾਈਵਰ ਮਜ਼ਦੂਰਾਂ ਨੂੰ ਭਰੋਸਾ ਦਿੱਤਾ ਗਿਆ ਕਿ ਉਹਨਾਂ ਦੀਆਂ ਜੋ ਵੀ ਮੰਗਾਂ ਹਨ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਸ ਤੋਂ ਬਾਅਦ ਸਫਾਈ ਮਜ਼ਦੂਰ ਡਰਾਈਵਰ ਯੂਨੀਅਨ ਨੇ ਆਪਣਾ ਧਰਨਾ ਚੁੱਕਿਆ। ਇਸ ਮੌਕੇ ਤੇ ਸਫਾਈ ਮਜ਼ਦੂਰ ਡਰਾਈਵਰ ਯੂਨੀਅਨ ਨੇ ਕਿਹਾ ਕਿ ਉਹਨਾਂ ਨੂੰ ਅੱਜ ਮਜਬੂਰਨ ਹੜਤਾਲ ਕਰਨੀ ਪਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਉਹ ਆਪਣੀਆਂ ਮੰਗਾਂ ਦੇ ਲਈ ਜਦੋਜਹਿਦ ਕਰ ਰਹੇ ਸਨ, ਪਰ ਕਿਸੇ ਦਾ ਵੀ ਇਸ ਵੱਲ ਧਿਆਨ ਨਹੀਂ ਜਾ ਰਿਹਾ ਸੀ, ਜਿਸ ਦੇ ਕਰਕੇ ਉਹਨਾਂ ਨੂੰ ਕੰਮ ਛੱਡ ਹੜਤਾਲ ਕਰਨੀ ਪਈ। ਉਹਨਾਂ ਕਿਹਾ ਕਿ ਅਸੀਂ ਸ਼ਹਿਰ ਨੂੰ ਗੰਦਾ ਨਹੀਂ ਕਰਨਾ ਚਾਹੁੰਦੇ, ਪਰ ਨਗਰ ਨਿਗਮ ਨੂੰ ਵੀ ਚਾਹੀਦਾ ਹੈ ਕਿ ਉਹ ਸਾਡੀਆਂ ਮੰਗਾਂ ਵੱਲ ਧਿਆਨ ਦੇਣ, ਤਾਂ ਜੋ ਅਸੀਂ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਸਕੀਏ। ਉਹਨਾਂ ਕਿਹਾ ਕਿ ਇਸ ਮੌਕੇ ਤੇ ਸੈਨੇਟਰੀ ਅਫਸਰ ਪੁੱਜੇ ਸਨ, ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਆਪਣਾ ਸੰਘਰਸ਼ ਤਿੱਖਾ ਕਰਨਗੇ। ਉਧਰ ਮੌਕੇ ਤੇ ਪੁੱਜੇ ਨਗਰ ਨਿਗਮ ਦੇ ਸੈਨੇਟਰੀ ਅਫਸਰ ਨੇ ਕਿਹਾ ਕਿ ਇਹਨਾਂ ਦੀਆਂ ਮੰਗਾਂ ਨੂੰ ਸੁਣ ਲਿਆ ਗਿਆ ਹੈ, ਤਾਂ ਜੋ ਉੱਚ ਅਧਿਕਾਰੀਆਂ ਤੱਕ ਪਹੁੰਚਾ ਦਿੱਤੀਆਂ ਜਾਣਗੀਆਂ। ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਜੋ ਸਫਾਈ ਕਾਮੇ ਕੰਮ ਤੇ ਨਹੀਂ ਆਉਂਦੇ, ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਵੇਗੀ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਕਾਰਨ ਇਹਨਾਂ ਦੀਆਂ ਕੁਝ ਮੰਗਾਂ ਸੀ ਜਿਹੜੀਆਂ ਕਿ ਉਹ ਅਸੀਂ ਮੰਨ ਲਈਆਂ ਆ, ਔਰ ਜੋ ਉੱਥੇ ਡੇਅਰੀਵਾਲ ਡੰਪਿੰਗ ਦਾ ਇੱਕ ਸੋਲੂਸ਼ਨ ਸੀ, ਬਾਰਿਸ਼ ਦੇ ਕਰਕੇ ਉੱਥੇ ਪਾਣੀ ਪੂਣੀ ਜਮ੍ਹਾਂ ਹੋ ਗਿਆ ਔਰ ਉਸ ਗੱਡੀਆਂ ਸੁੱਟਣ ਦੀ ਪ੍ਰੋਬਲਮ ਆਉਂਦੀ ਪਈ ਸੀ। ਉਹ ਅਸੀਂ ਸਾਈਟ ਤੇ ਸਵੇਰੇ ਗਏ ਆ, ਉਹਨਾਂ ਦੇ ਨਾਲ ਹੀ ਗਏ, ਇਹਨਾਂ ਦੇ ਨਾਲ ਗਿਆ, ਸਾਰਾ ਸਟਾਫ ਸਾਡੇ ਇੰਸਪੈਕਟਰ ਨਾਲ ਗਏ ਸੀ। ਉਹ ਨਾਲ ਜਾ ਕੇ ਉੱਥੇ ਉਹਨਾਂ ਦੀ ਅਸੀਂ ਉੱਥੇ ਜੇਸੀਬੀ ਲਾ ਕੇ ਉਹਦਾ ਪ੍ਰੋਪਰ ਹੱਲ ਕਰਵਾ ਕੇ ਇਹਨਾਂ ਨੂੰ ਕੱਲ੍ਹ ਤੋਂ ਫੇਰ ਉਹ ਸਾਰਾ ਜਗ੍ਹਾ ਪ੍ਰੋਵਾਈਡ ਕਰਵਾ
ਤੇ ਅੱਜ ਜਿਹੜੇ ਕਰਮਚਾਰੀਆਂ ਦੇ ਵੱਲੋਂ ਕੰਮ ਨਹੀਂ ਕੀਤਾ ਗਿਆ, ਕੀ ਇਹ ਦੁਬਾਰਾ ਹੁਣ ਕੰਮ ਤੇ ਜਾਣਗੇ ਜਾਂ ਕੱਲ੍ਹ ਕੰਮ?
ਇਹ ਸਾਰੇ ਹੁਣ ਵੀ ਕੰਮ ਤੇ ਜਾਣੇ, ਸਾਰਿਆਂ ਨੇ ਜਾਣਾ। ਜੇ ਕਰਮਚਾਰੀ ਇੱਕ ਦਿਨ ਵੀ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗ
ਸਰ, ਨਵੇਂ ਜਿਹੜੇ ਤੁਹਾਡੇ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਵਿੱਚੋਂ ਕਈ ਜਿਹੜੇ ਮੁਲਾਜ਼ਮ, ਖਾਸ ਤੌਰ ਤੇ ਬੀਬੀਆਂ, ਉਹ ਦਫ਼ਤਰਾਂ ਦੇ ਵਿੱਚ ਹੀ ਬੈਠੀ ਰਹਿੰਦੀਆਂ, ਜਦਕਿ ਉਹ ਸੀਵਰਮੈਨ ਤੇ ਸਫਾਈ ਸੇਵਕ ਭਰਤੀ ਹੋਏ ਨੇ। ਉਹਨਾਂ ਦੇ ਉੱਤੇ ਸਰ
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਲੋਕ ਦਫ਼ਤਰਾਂ 'ਚ ਬੈਠੇ ਨੇ, ਉਹ ਚਾਹੇ ਕਿਸੇ ਦੀ ਸਿਫਾਰਿਸ਼ ਨਾਲ ਜਾਂ ਕਿਸੇ ਆਪਣੀ ਮਰਜ਼ੀ ਨਾਲ ਬੈਠੇ ਨੇ, ਉਹਨਾਂ ਦੀ ਤਨਖਾਹ ਨਹੀਂ ਬਣੇਗੀ। ਤਨਖਾਹ ਉਹਨਾਂ ਦੀ ਬਣਨੀ ਹੈ ਜਿਹੜੀ ਕੰਸਰਨ ਸੁਪਰਵਾਈਜ਼ਰ ਦੇ ਥਰੂ ਸਾਨੂੰ ਅਟੈਂਡੈਂਸ ਆਏਗੀ, ਜਿਹੜੇ ਫੀਲਡ ਦੇ ਵਿੱਚ ਕੰਮ ਕਰਦੇ ਨੇ।
ਜੇਸੀਬੀ ਸਰ ਇੱਕ ਖਰਾਬ ਜਿਹੜੀ ਹੈ ਸਵੀਮਿੰਗ ਪੂਲ ਦੇ ਵਿੱਚ ਪਈ ਆ, ਉਹਦੀ ਵੀ
ਉਹਦੀ ਸੈਂਕਸ਼ਨ ਜਿਹੜੀ ਹੈ ਉਹ ਜਲਦੀ ਅਸੀਂ ਲੈ ਕੇ ਤੇ ਅਸੀਂ ਉਹਦਾ ਵੀ ਕੰਮ ਜਿਹੜਾ ਸ਼ੁਰੂ ਕਰਵਾਉਣ ਲੱਗੇ ਹਾਂ। ਜੇਸੀਬੀ ਉਹਦੀ ਵੀ ਸਟਾਰਟ ਕਰਾ ਦੇਣੀ ਸੀ, ਜੇਸੀਬੀ ਦੀ ਡੇਅਰੀ ਵਾਲਾ।
ਕਾਰ ਸਰ, ਅੱਜ ਇਸ ਮੈਂ ਗੱਲ ਕਰਦਾ ਜੀ, ਸਵੱਛ ਭਾਰਤ ਸਫਾਈ ਮਜ਼ਦੂਰ ਯੂਨੀਅਨ ਡਰਾਈਵਰ, ਇਹਨਾਂ ਦੀਆਂ ਬਹੁਤ ਚਿਰ ਤੋਂ ਮੰਗਾਂ ਸੀ ਜਿਹੜੀਆਂ
ਇਹ ਅਫਸਰਾਂ ਨੂੰ ਅਸੀਂ ਦੱਸ ਚੁੱਕੇ ਸੀ ਤੇ ਆਨਾਕਾਨੀ ਕਰ ਰਹੇ ਸੀ। ਇਸ ਕਰਕੇ ਅੱਜ ਹੜਤਾਲ ਕਰਨੀ ਪਈ ਆ ਵੀ ਜਿਹੜੀ ਸਾਡੀ ਡੰਪਿੰਗ ਗਰਾਊਂਡ ਆਪਣੇ ਇੱਥੇ ਵੀ ਹੈ ਤੂੜੀ ਵਾਲੇ ਚੌਂਕ 'ਚ, ਉੱਥੇ ਵੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਸੀ। ਕੁਛ ਜੇਸੀਬੀ ਸਾਡੀ ਇੱਕ ਖਰਾਬ ਹੋਈ ਦੀ ਸੀ, ਇੱਕ ਦੂਸਰੀ ਵੀ ਖਰਾਬ ਹੋ ਗਈ ਸੀ ਇਸ ਕਾਰਨ ਦੇ ਵਿੱਚ। ਦੂਜਾ ਨੰਬਰ, ਉੱਥੇ ਜਿਹੜੀ ਡੰਪਿੰਗ ਗਰਾਊਂਡ ਆ, ਉੱਥੇ ਸਾਨੂੰ ਇਸ ਗੱਲ ਦੀ ਪ੍ਰੋਬਲਮ ਆ ਰਹੀ ਹੈ ਵੀ ਜਿਹੜੀ ਜਗ੍ਹਾ ਆ, ਜਿੰਨੀ ਸਾਡੇ ਕੋਲ ਹੈ ਸੀ, ਉਹਦੇ ਵਿੱਚ ਅੱਧੀ ਜਿਹੜੀ ਆ ਉਹ ਰਿਕਵਰ ਕਰ ਲਈ ਦੀ ਆ ਇਹਨਾਂ ਨੇ ਕਿਸੇ ਕੋਈ ਸਫਾਈ ਵਾਲਿਆਂ ਦੇ ਵਿੱਚ ਜਿਹੜਾ ਉੱਥੇ ਕ੍ਰੈਸ਼ਰ ਕਰੂਸ਼ਰ ਲਾਇਆ। ਦੂਜਾ ਨੰਬਰ, ਜਿਹੜੀ ਸਾਡੇ ਕੋਲ ਸੁੱਟਣ ਦੀ ਜਗ੍ਹਾ ਆ, ਉਹ ਉੱਥੇ ਘੱਟ ਆ। ਇਸ ਕਰਕੇ ਜਿਹੜੀ ਆ ਅਸੀਂ ਅੱਜ ਅਫਸਰਾਂ ਨੂੰ ਪਹਿਲਾਂ ਵੀ ਗੱਲਬਾਤ ਕੀਤੀ ਸੀ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਉਹਦਾ ਹੱਲ ਕਰੋ। ਇਹਨਾਂ ਨੇ ਨਹੀਂ ਸੀ ਹੱਲ ਕੀਤਾ। ਇਸ ਕਰਕੇ ਅੱਜ ਸਾਨੂੰ ਹੜਤਾਲ ਕਰਨੀ ਪਈ ਆ ਤੇ ਅਫਸਰਾਂ ਨੂੰ ਜਾ ਕੇ ਅੱਜ ਉਹਨਾਂ ਨੂੰ ਵੇਰਵਾ ਪੂਰਾ ਦਿੱਤਾ ਆ। ਆਸ਼ਵਾਸਨ ਇਹਨਾਂ ਨੇ ਦਿੱਤਾ ਵੀ ਕੱਲ੍ਹ ਤੱਕ ਜਿਹੜੀ ਜੇਸੀਬੀ ਠੀਕ ਹੋ ਜਾਏਗੀ ਤੇ ਉਹਦਾ ਮਸਲਾ ਜਿਹਾ ਹੱਲ ਜਿਹਾ ਕੀਤਾ ਜਾਵੇਗਾ। ਜੇ ਬਾਈ ਚਾਂਸ ਇਹ ਫਿਰ ਇੱਕ ਦੋ ਦਿਨ ਤੱਕ ਜੇ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਇਹ ਜਿਹੜੀ ਆ ਹੜਤਾਲ ਜਿਹੜੀ ਆ ਫਿਰ ਪੱਕੀ ਕੀਤੀ ਜਾਵੇਗੀ। ਫਿਰ ਅਫਸਰ ਉਹੀ ਆਉਣਗੇ ਜਿਨ੍ਹਾਂ ਨੇ ਕਿਸੇ ਨੇ ਮੰਗ ਸਾਡੀ ਪੂਰੀ ਕਰਨੀ।
ਜੀ ਪ੍ਰਧਾਨ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਉੱਥੇ ਕ੍ਰੈਸ਼ਰ ਵੱਲੋਂ ਜਗ੍ਹਾ ਐਕਵਾਇਰ ਕੀਤੀ, ਕਿੰਨੀ ਜਗ੍ਹਾ ਐਕਵਾਇਰ ਕੀਤੀ ਗਈ ਹੈ? ਕੀ ਇਹ ਤੁਸੀਂ ਪਹਿਲਾਂ ਵੀ ਇਹਦੀ ਸ਼ਿਕਾਇਤ ਅਫਸਰਾਂ ਨੂੰ ਕੀਤੀ ਹੈ?
ਇਹ ਸਾਰੇ ਕ੍ਰੈਸ਼ਰਾਂ ਵਾਲਿਆਂ ਨੇ ਨਹੀਂ, ਇਹ ਸਾਡੇ ਉਹਨਾਂ ਨੇ ਗੱਲਬਾਤ ਇਸ ਤਰ੍ਹਾਂ ਹੀ ਵੀ ਕੋਈ ਘੱਟ ਤੋਂ ਘੱਟ ਵੀ ਕੋਈ 15 ਕੁ ਕਿੱਲੇ ਜਗ੍ਹਾ ਆ ਜੀ, ਜਿਹੜੀ ਪਹਿਲੇ ਜਿਹਦੇ ਵਿੱਚ ਅਸੀਂ ਇਹ ਸੁੱਟਦੇ ਸੀ ਕੂੜਾ। ਜੀ। ਹੁਣ ਉਹਦੇ ਵਿੱਚ ਜਿਹੜੀ ਆ ਘੱਟ ਵੱਧ ਤੋਂ ਵੱਧ ਸਾਡੇ ਕੋਲ 5 ਕੁ ਕਿੱਲੇ ਜਗ੍ਹਾ ਰਹਿ ਗਈ ਹੈ, ਜਿਹਦੇ ਵਿੱਚ ਜਿਹੜੀ ਆ 10 ਕਿੱਲੇ ਜਿਹੜੀ ਜਗ੍ਹਾ ਆ ਉਹਨਾਂ ਨੇ ਰਿਕਵਰ ਕਰ ਲਈ ਦੀ ਆ।
ਕ੍ਰੈਸ਼ਰ ਵਾਲਿਆਂ ਨੇ?
ਕ੍ਰੈਸ਼ਰ ਵਾਲੇ ਨਹੀਂ ਜੀ, ਆਪਣੇ ਜਿਹੜੇ ਜਿਨ੍ਹਾਂ ਨੇ ਸੁੱਕੇ ਗਿੱਲੇ ਵਾਸਤੇ ਇਹਨਾਂ ਨੇ ਉੱਥੇ ਜਿਹੜੀ ਕ੍ਰੈਸ਼ਰ ਲਾਇਆ ਵਾ।
ਅੱਛਾ ਜੀ।
ਜਿਨ੍ਹਾਂ ਨੇ ਆਪਣਾ ਇਹਨਾਂ ਨੇ ਸੁੱਕਾ ਗਿੱਲਾ ਜਿਹੜਾ ਕੂੜੇ ਵਾਸਤੇ ਲਾਇਆ, ਉਹਨਾਂ ਨੇ ਰਿਕਵਰ ਕੀਤੀ ਦੀ ਹੈ।
ਡੰਪਿੰਗ ਯਾਰਡ। ਓਕੇ।
ਤੇ ਉਹਨਾਂ ਦੇ ਵਿੱਚ ਕੋਈ ਕੰਮ ਤੇ ਕੋਈ ਚੱਲ ਨਹੀਂ ਰਿਹਾ। ਇਹ ਅਸੀਂ ਅਫਸਰਾਂ ਦੇ ਧਿਆਨ 'ਚ ਹੁਣ ਅੱਜ ਲਿਆਂਦੀ ਹੈ ਗੱਲ, ਤੇ ਅੱਗੋਂ ਤੋਂ ਹੁਣ ਇਹ ਜਾ ਕੇ ਦੱਸਣਗੇ ਅਸੀਂ ਅਫਸਰਾਂ ਆਪਣਿਆਂ ਨੂੰ, ਜੁਆਇੰਟ ਕਮਿਸ਼ਨਰ ਨੂੰ।
ਇੱਕ ਤੁਸੀਂ ਵਿੱਚ ਇੱਕ ਹੋਰ ਗੱਲ ਕੀਤੀ ਕਿ ਸੁਪਰਵਾਈਜ਼ਰ 2-2 ਹਜ਼ਾਰ ਰੁਪਏ ਮੰਗ ਰਹੇ, ਉਹ ਕਿਸ ਗੱਲ ਦਾ ਮੰਗ ਰਹੇ?
ਇਹ ਸਰ ਮੈਂ ਹੀ ਬਹੁਤ ਚਿਰ ਤੋਂ ਇਹ ਮੰਗ ਸੀ ਸਾਡੀ, ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਇਹਨਾਂ ਨੂੰ ਜਿਹੜੇ ਡਰਾਈਵਰ ਔਰ ਜਿਹੜੇ ਹੈਲਪਰ ਨੇ, ਇਹਨਾਂ ਦੀਆਂ ਜਿਹੜੀਆਂ ਡਿਊਟੀਆਂ ਆ, ਉਹ ਮਤਲਬ ਕਿ ਹਾਜ਼ਰੀਆਂ ਨੇ, ਇਹ ਆਪ ਲਈਆਂ ਜਾਣ। ਕੁਛ ਸਾਡੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਵਿੱਚ ਜਿਹੜੇ ਕਈ ਸੁਪਰਵਾਈਜ਼ਰ ਵੀ ਨੇ, ਜਿਹੜੇ ਕਈ ਅਫਸਰ ਆਪਣੇ ਡਰਾਈਵਰਾਂ ਨੂੰ, ਦੂਜਿਆਂ ਤੀਜਿਆਂ ਨੂੰ ਤੰਗ ਕਰਦੇ ਨੇ। ਉਹਨਾਂ ਨੂੰ ਇਹ ਗੱਲ ਕਹਿੰਦੇ ਨੇ ਵੀ ਹੜਤਾਲ ਸਾਡੇ ਕਹਿਣ ਤੇ ਹੋਣੀ ਚਾਹੀਦੀ ਆ, ਸਾਡੇ ਕਹਿਣ ਦੇ ਵਿੱਚ ਹੀ ਤੁਸੀਂ ਜਾਣਾ ਤੇ ਸਾਡੇ ਕਹਿਣ ਤੇ ਕਰਨਾ। ਇਸ ਕਰਕੇ ਅਸੀਂ ਅਫਸਰਾਂ ਦੇ ਧਿਆਨ 'ਚ ਇਹ ਗੱਲਬਾਤ ਲਿਆਂਦੀ ਆ ਵੀ ਤੁਸੀਂ ਜਿਹੜੀ ਸਾਨੂੰ ਕੋਈ ਚੱਲਦੀ ਆ ਰਹੀ ਆ, ਦਿੱਕਤ ਆ ਰਹੀ ਆ, ਚਾਹੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹਦਾ ਹੱਲ ਕਰੋ ਤੁਸੀਂ।
ਜੀ।
ਜੇ ਨਾ ਹੱਲ ਕਰਨਗੇ ਤੇ ਫਿਰ ਜੀ ਸਾਹਿਬ, ਮੀਡੀਆ ਵਿੱਚ ਵੀ ਆਪਾਂ ਜਿਹੜੀ ਆ ਖਾਸ ਕਰਕੇ ਜਿਹੜੀ ਪੂਰਾ ਜ਼ਾਹਰ ਕਰਾਂਗੇ ਤੇ ਬਾਕੀ ਵਿਜੀਲੈਂਸ ਵੀ ਬੈਠੀ ਹੈ।
ਕਿਹੜੇ ਕਿਹੜੇ ਆਫੀਸਰ ਆ ਕੋਈ
ਕੋਈ ਸੁਪਰਵਾਈਜ਼ਰ ਕੋਈ ਖਾਸ ਹੈਗੇ ਜਿਹਨਾਂ ਦਾ ਨਾਮ?
ਨਹੀਂ, ਅਸੀਂ ਜੀ ਹੁਣ ਜਿਹੜੀ ਗੱਲ ਦੱਸੀ ਆ ਉਹਦੇ ਤੋਂ ਤੇ ਗੌਰ ਕਰਨਗੇ, ਜੇ ਕੋਈ ਨਹੀਂ ਕਰਨਗੇ ਤੇ ਫਿਰ ਤੁਹਾਡੇ ਅੱਗੇ ਵੀ ਜੋ ਜੱਗ ਜ਼ਾਹਰ ਹੋਵੇਗਾ ਉਹ ਹੋਏਗਾ।
ਠੀਕ।
ਠੀਕ ਹੈ, thank you.